ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਭ ਦਾ ਹੀ ਤੁਹਾਡੇ ਆਪਣੇ YouTube channel Jobs By Ginni ਦੇ ਵਿੱਚ। ਦੋਸਤੋ, ਅੱਜ ਆਪਾਂ ਭਰਤੀ ਲੈ ਕੇ ਆਏ ਜੀ 10ਵੀਂ ਪਾਸ ਵਾਲਿਆਂ ਦੇ ਲਈ। ਕੁੱਲ ਪੋਸਟਾਂ ਨੇ ਜੀ 30, ਟ੍ਰੇਡ ਹੈਲਪਰ ਤੇ ਅਟੈਂਡੈਂਟ ਦੀਆਂ ਪੋਸਟਾਂ ਨੇ ਜੀ। ਲਾਸਟ ਮਿਤੀ 20/7/2025 ਹੈ ਜੀ। ਪੰਜਾਬ ਦੇ ਲੜਕੇ ਅਤੇ ਲੜਕੀਆਂ ਦੋਵੇਂ ਅਪਲਾਈ ਕਰ ਸਕਦੇ ਨੇ। ਜੋਬ ਨੂੰ ਕਿਵੇਂ ਅਪਲਾਈ ਕਰਨਾ ਹੈ, ਕੌਣ ਅਪਲਾਈ ਕਰ ਸਕਦਾ ਹੈ, ਏਜ ਲਿਮਿਟ ਕਿੰਨੀ ਹੋਵੇਗੀ, ਪੂਰੀ ਜਾਣਕਾਰੀ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਤੇ ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰ ਦੇਣ। ਦੋਸਤੋ, ਆਪਣੇ ਚੈਨਲ ਦੀਆਂ ਹੋਰ ਬਹੁਤ ਸਾਰੀਆਂ ਨੋਟੀਫਿਕੇਸ਼ਨ ਜਿਹੜੀਆਂ ਹੈ ਤੁਹਾਨੂੰ WhatsApp ਅਤੇ Telegram ਦੇ ਚੈਨਲ ਤੇ ਵੀ ਮਿਲ ਜਾਣਗੀਆਂ। ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ, ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ। ਦੋਸਤੋ, ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਟਾਟਾ memorial centre, Homi Bhabha cancer hospital research centre, new Chandigarh and Homi Bhabha cancer hospital, Sangrur, Punjab ਦੇ ਵੱਲੋਂ ਜੀ। ਐਡਵਰਟਾਈਜ਼ਮੈਂਟ ਨੰਬਰ ਜੀ, ਇਸ਼ਤਿਹਾਰ ਨੰਬਰ ਹੈ ਜੀ 04/2025 ਜੀ। ਦੋਸਤੋ, ਇਹ ਜੌਬ ਦੇ ਲਈ ਯੋਗ ਉਮੀਦਵਾਰਾਂ ਦੇ ਕੋਲੋਂ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਜੀ। ਪੰਜਾਬ ਦੇ ਲੜਕੇ ਅਤੇ ਲੜਕੀਆਂ ਦੋਵੇਂ ਅਪਲਾਈ ਕਰ ਸਕਦੇ ਹਨ ਜੀ। ਇਹ ਨੋਟੀਫਿਕੇਸ਼ਨ ਦਾ ਲਿੰਕ ਅਤੇ ਆਨਲਾਈਨ ਅਪਲਾਈ ਕਿੱਥੇ ਕਰਨਾ ਜੀ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਨੋਟੀਫਿਕੇਸ਼ਨ ਪੜ੍ਹ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਜੇ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦਿਆ ਕਰੋ। ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਪੋਸਟਾਂ ਦੀ ਡਿਟੇਲ, ਉਮਰ ਹੱਦ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ 1 ਜੀ, ਅਟੈਂਡੈਂਟ ਦੀ ਪੋਸਟ ਹੈ ਜੀ। ਹਰ ਇੱਕ ਕੈਟਾਗਰੀ ਦਾ ਉਮੀਦਵਾਰ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਜੀ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਜੀ। ਦੋਸਤੋ, ਪੇ ਲੈਵਲ ਹੈ ਜੀ 1, ਪ੍ਰੀ ਰਿਜ਼ਰਵ 5200 ਤੋਂ ਲੈ ਕੇ 20,200 ਤੱਕ ਦਿੱਤੇ ਜਾਣਗੇ ਜੀ। ਗ੍ਰੇਡ ਪੇ 1800 ਹੋਵੇਗੀ ਜੀ ਅਤੇ 18,000 ਪ੍ਰਤੀ ਮਹੀਨਾ ਤੁਹਾਡੀ ਸੈਲਰੀ ਹੋਵੇਗੀ ਜੀ, ਪਲੱਸ ਅਦਰ ਅਲਾਉਂਸ ਵੀ ਔਰ ਦਿੱਤੇ ਜਾਣਗੇ ਜੀ। ਏਜ ਲਿਮਿਟ ਇਹ ਪੋਸਟ ਦੇ ਲਈ ਹੈ ਜੀ 25 ਸਾਲ ਤੱਕ ਦੇ ਉਮੀਦਵਾਰ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਐਜੂਕੇਸ਼ਨ ਅਤੇ ਕੁਆਲੀਫਿਕੇਸ਼ਨ ਮੰਗੀ ਹੈ ਜੀ ਇਹਨਾਂ ਨੇ, ਮੈਟ੍ਰਿਕੂਲੇਸ਼ਨ ਪਾਸ ਕੀਤੀ ਹੋਣੀ ਚਾਹੀਦੀ ਹੈ, 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ। ਤੁਹਾਡੇ ਕੋਲ 1 ਸਾਲ ਦਾ ਐਕਸਪੀਰੀਅੰਸ ਹੈ ਜੀ filing, record keeping, dispatch work, operating photocopy machine, helping in office work, dusting ਅਤੇ ਕਲੀਨਿੰਗ। ਜੇ ਤੁਹਾਡੇ ਕੋਲ ਇਹ ਐਕਸਪੀਰੀਅੰਸ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਤੁਹਾਡਾ ਜੋਬ ਲੋਕੇਸ਼ਨ ਹੋਵੇਗੀ ਜੀ Homi Bhabha cancer hospital and research centre, new Chandigarh, Punjab, Homi Bhabha cancer hospital, Sangrur ਜੀ। ਇੱਥੇ ਤੁਹਾਡਾ ਜੋਬ ਲੋਕੇਸ਼ਨ ਹੋਵੇਗਾ ਜੀ ਅਟੈਂਡੈਂਸ ਦੀ ਪੋਸਟ ਦੇ ਲਈ। ਪੋਸਟ ਨੰਬਰ 2 ਹੈ ਜੀ, ਟ੍ਰੇਡ ਹੈਲਪਰ ਦੀ ਪੋਸਟ ਹੈ ਜੀ। ਟੋਟਲ ਪੋਸਟਾਂ ਜੀ 15 ਨੇ। 15 ਇਹ ਪੋਸਟਾਂ ਨੇ ਜੀ, 15 ਇਹ ਪੋਸਟਾਂ ਨੇ। ਟੋਟਲ 30 ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਪੇ ਸਕੇਲ ਹੈ ਜੀ 5200 ਤੋਂ 20,200, ਗ੍ਰੇਡ ਪੇ 1800 ਹੈ ਜੀ, 18,000 ਸੈਲਰੀ ਹੋਵੇਗੀ ਜੀ। ਅਦਰ ਅਲਾਉਂਸ ਵੀ ਦਿੱਤੇ ਹੋਣਗੇ। ਉਮਰ 25 ਸਾਲ ਤੱਕ ਦੀ ਉਮਰ ਦੇ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਮੰਗੀ ਹੈ ਜੀ 10ਵੀਂ ਤੱਕ ਦੇ ਪਾਸ ਇਹ ਜੋਬ ਦੇ ਲਈ ਅਪਲਾਈ ਕਰ ਸਕਦੇ ਨੇ। ਅਤੇ ਟ੍ਰੇਡ ਹੈਲਪਰ ਦੇ ਲਈ ਇਹਨਾਂ ਨੇ ਐਕਸਪੀਰੀਅੰਸ ਮੰਗਿਆ ਜੀ 1 ਸਾਲ ਦਾ, maintenance experience in maintenance, cleaning, upkeep of equipments in operate Operation theatre, ICU, diagnostic service, laboratory ਦਾ, ਇੰਜੀਨੀਅਰਿੰਗ ਦਾ ਜਾਂ ਕੁਝ ਹੋਰ ਮਿਸਲੇਨੀਅਸ ਆਫਿਸ ਵਰਕ, ਇਹਦਾ ਐਕਸਪੀਰੀਅੰਸ ਹੈ ਜੀ ਇੱਕ ਸਾਲ ਦਾ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। Job location Homi Bhabha Cancer Hospital and Research Centre, New Chandigarh, Punjab Homi Bhabha Cancer Hospital, Sangrur ਵਿਖੇ ਹੋਵੇਗੀ ਜੀ। ਇਸ ਤੋਂ ਇਲਾਵਾ ਦੋਸਤੋ, ਇਹਨਾਂ ਨੇ ਜਨਰਲ ਕੰਡੀਸ਼ਨਾਂ ਹੋਰ ਵੀ ਦੱਸੀਆਂ ਹੋਈਆਂ ਨੇ। ਤੁਸੀਂ ਇਹਦੇ ਵਿੱਚੋਂ, ਨੋਟੀਫਿਕੇਸ਼ਨ ਦੇ ਵਿੱਚੋਂ ਪੜ੍ਹ ਕੇ ਅਪਲਾਈ ਕਰ ਸਕਦੇ ਹੋ ਜੀ। ਅਪਲਾਈ ਕਰਨ ਦੀ ਜਿਹੜੀ ਲਾਸਟ ਮਿਤੀ ਜੀ, 20/7/2025 ਤੱਕ, ਤੁਸੀਂ ਸ਼ਾਮ ਦੇ 5:30 ਵਜੇ ਤੱਕ ਅਪਲਾਈ ਕਰ ਸਕਦੇ ਹੋ ਜੀ। ਅਪਲਾਈ ਕਰਨਾ ਹੋਵੇਗਾ ਜੀ ਅਤੇ ਤੁਹਾਡੇ ਜਿੰਨੇ ਵੀ ਡਾਕੂਮੈਂਟਸ ਹੋਣਗੇ, ਉਹਨਾਂ ਨੂੰ ਐਪਲੀਕੇਸ਼ਨ ਦੇ ਨਾਲ ਅਟੈਚ ਕਰਕੇ ਆਨਲਾਈਨ ਤੁਸੀਂ ਸੈਂਡ ਕਰ ਸਕਦੇ ਹੋ ਜੀ। ਅਤੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੋਣਗੇ ਜੀ, ਇਹਨਾਂ ਨੇ ਇੱਥੇ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਹੈ। ਇਹ ਸਾਰੇ ਡਾਕੂਮੈਂਟ ਚਾਹੀਦੇ ਹੋਣਗੇ ਜੀ। ਐਪਲੀਕੇਸ਼ਨ ਦੇ ਨਾਲ ਤੁਸੀਂ ਆਨਲਾਈਨ ਜਿਹੜੇ ਸੈਂਡ ਕਰਨੇ ਹੋਣਗੇ ਜੀ। ਤੁਸੀਂ ਨੋਟੀਫਿਕੇਸ਼ਨ ਦੇ ਵਿੱਚੋਂ ਚੰਗੀ ਤਰ੍ਹਾਂ ਪੜ੍ਹ ਲੈਣੇ ਜੀ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ। ਉਸ ਤੋਂ ਬਾਅਦ ਤੁਸੀਂ ਆਪਣੀ ਜੋਬ ਦੇ ਲਈ ਅਪਲਾਈ ਕਰ ਦੇਣਾ ਹੋਵੇਗਾ ਜੀ। ਇਹਨਾਂ ਪੋਸਟਾਂ ਦੀ ਜਿਹੜੀ ਉਮਰ ਹੱਦ ਰੱਖੀ ਗਈ ਹੈ ਜੀ, SC ST ਨੂੰ 5 ਸਾਲ ਦੀ ਛੋਟ ਦਿੱਤੀ ਜਾਵੇਗੀ, OBC ਨੂੰ 3 ਸਾਲ ਦੀ, PWD ਨੂੰ 10 ਸਾਲ ਦੀ, ਐਕਸ ਸਰਵਿਸਮੈਨ ਵਾਲਿਆਂ ਨੂੰ 3 ਸਾਲ ਦੀ ਛੋਟ ਦਿੱਤੀ ਜਾਵੇਗੀ। ਹੋਰ ਵੀ ਬਹੁਤ ਸਾਰੀਆਂ ਛੋਟਾਂ ਦਿੱਤੀਆਂ ਗਈਆਂ ਨੇ, ਤੁਸੀਂ ਨੋਟੀਫਿਕੇਸ਼ਨ ਦੇ ਵਿੱਚੋਂ ਪੜ੍ਹ ਸਕਦੇ ਹੋ। ਐਪਲੀਕੇਸ਼ਨ ਫੀਸ ਕੁਛ ਇਸ ਪ੍ਰਕਾਰ ਰੱਖੀ ਹੋਈ ਹੈ। ਜਨਰਲ ਦੇ ਲਈ, OBC ਦੇ ਲਈ 300 ਰੁਪਏ ਫੀਸ ਰੱਖੀ ਗਈ ਹੈ ਜੀ। SC, ST, female candidate, person with disability, ex serviceman, ਇਹਨਾਂ ਦੇ ਲਈ ਕੋਈ ਵੀ ਫੀਸ ਨਹੀਂ ਹੈ ਜੀ। ਐਪਲੀਕੇਸ਼ਨ ਜਿਹੜੀ ਫੀਸ ਹੈ, ਤੁਸੀਂ ਆਨਲਾਈਨ ਪੇ ਕਰਨੀ ਹੋਵੇਗੀ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਰਿਟਨ ਐਗਜ਼ਾਮ ਲਿਆ ਜਾਵੇਗਾ ਜੀ। ਇੱਥੇ ਤੁਸੀਂ ਦੇਖ ਸਕਦੇ ਹੋ ਜੀ ਨੋਟੀਫਿਕੇਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਐਗਜ਼ਾਮ ਪੈਟਰਨ ਹੋਵੇਗਾ। ਦੋਸਤੋ, ਉਮੀਦ ਕਰਦੇ ਹਾਂ ਕਿ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਗਈਆਂ ਨੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਦੋਸਤੋ। ਧੰਨਵਾਦ ਜੀ।